ਹਾਏ ਰੱਬਾ, ਅੱਜ ਗਰਮੀ ਬੜੀ ਸੀ, ਪਰ ਇਹ ਹੈਗਾ ਕਿ ਕਿੱਟੀ ਦਾ ਮਜ਼ਾ ਆ ਗਿਆ ਬਿਲਕੁਲ। ਕੀ ਹੋਇਆ ਹੈ?
ਕੀ ਹੈ?
ਇਹ ਕੀ ਹੈ?
ਮੈਂ
ਇਹ ਕੀ ਹੈ?
ਆ ਗਰਮੀ ਬਹੁਤ ਹੈਗੀ।
ਅੱਛਾ, ਗਰਮੀ ਬਹੁਤ ਹੋ ਗਈ ਹੈ। ਸਿੱਧੀ ਤਰ੍ਹਾਂ ਦੱਸੋ ਹੋਇਆ ਕੀ ਹੈ?
ਗਰਮੀ ਬਹੁਤ ਹੈਗੀ ਹੈ, ਆਪਣਾ ਕੰਮ ਕਰੋ।
ਉਹ ਤੇ ਮੇਰੇ ਵਾਸਤੇ ਵੀ ਗਰਮੀ ਹੈ, ਤੁਹਾਡੇ ਵਾਸਤੇ ਵੀ ਗਰਮੀ ਸੇਮ ਹੈਗੀ ਹੈ, ਪਰ ਤੁਹਾਡੇ ਦਿਮਾਗ ਨੂੰ ਕਿਉਂ ਗਰਮੀ ਚੜੀ ਹੋਈ ਹੈ ਇੰਨੀ?
Uh-oh.
ਤੈਨੂੰ
ਤੁਸੀਂ ਤੇ ਚੰਗੇ ਭਲੇ ਏਸੀ ਦੇ ਥੱਲੇ ਬੈਠੇ ਜੇ, ਬਾਹਰੋਂ ਤਾਂ ਮੈਂ ਆਈ ਆ, ਸਗੋਂ ਮੇਰਾ ਦਿਮਾਗ ਤਪਿਆ ਹੋਣਾ ਚਾਹੀਦਾ।
ਕਿਉਂ, ਤੇਰਾ ਕਿਉਂ ਤਪਿਆ ਹੋਣਾ ਚਾਹੀਦਾ?
ਤੇ ਆਬਵੀਅਸਲੀ ਗਰਮੀ ਚੋਂ ਮੈਂ ਆਈ ਆ। ਤੁਹਾਨੂੰ ਹੋਇਆ ਕੀ ਹੈ? ਤੁਸੀਂ ਇਹ ਇਹ ਨਵੀਂ ਆਈਟਮ ਕੀ ਪੇਸ਼ ਕਰਨ ਦੇ ਹੋ?
ਟਾਈਮ ਇਹ ਆਂਦਾ?
ਆਬਵੀਅਸਲੀ ਮੋਬਾਈਲ ਦੇ ਵਿੱਚ ਹੁੰਦਾ ਹੀ ਹੈ ਟਾਈਮ।
ਕਿੰਨਾ ਟਾਈਮ ਹੋਇਆ?
ਬਾਰਾਂ ਵੱਜ ਕੇ ਬਾਈ ਮਿੰਟ ਹੋਏ ਆ।
ਕਿੰਨੇ ਵਜੇ ਗਈ ਸੀ?
ਮੈਂ ਗਈ ਸੀ ਕੋਈ ਨੌ ਸਾਢੇ ਕੁ ਨੌ ਵਜੇ।
ਤੇ ਹੁਣ ਕਿੰਨਾ ਟਾਈਮ ਹੋ ਗਿਆ?
ਤੇ ਸਾਢੇ ਬਾਰਾਂ ਹੀ ਹੋਏ ਅਜੇ।
ਕਿੰਨਾ ਘੰਟੇ ਹੋ ਗਏ ਗਏ ਨੂੰ?
ਤੁਸੀਂ ਨਾ ਮੈਨੂੰ ਸਿੱਧੀ ਤਰ੍ਹਾਂ ਗੱਲ ਦੱਸੋ, ਤੁਹਾਨੂੰ ਵਿੱਚ ਗੱਲ ਕੀ ਹੈ ਮੇਨ?
ਗੱਲ ਤੇ ਆਣ ਦੇਂਗੀ ਤੇ ਦੱਸੂ।
ਅੱਛਾ ਦੱਸੋ ਕੀ ਗੱਲ ਹੈ?
ਕਿੰਨੇ ਟਾਈਮ ਵਾਸਤੇ ਕਹਿ ਕੇ ਗਈ ਸੀ ਜਾਣ?
ਓਹੋ, ਹੁਣ ਜਦੋਂ ਬਾਹਰ ਗਿਆ ਹੈ ਬੰਦਾ ਸਹੇਲੀਆਂ ਦੇ ਨਾਲ ਤੇ ਓਬਵੀਅਸਲੀ ਟਾਈਮ ਤੇ ਲੱਗਣਾ ਹੀ ਲੱਗਣਾ ਹੈ।
ਸਹੇਲੀਆਂ ਜ਼ਰੂਰੀ ਹੈਗੀਆਂ, ਘਰ ਵਾਲਾ ਜ਼ਰੂਰੀ ਨਹੀਂ ਹੈਗਾ।
ਮੇਰਾ ਨਾ ਦਿਮਾਗ ਨਾ ਖਰਾਬ ਕਰੋ ਸਹੀ।
ਦਿਮਾਗ ਹੋਵੇ ਤੇ ਫੇਰ ਹੀ ਖਰਾਬ ਹੁੰਦਾ। ਦਿਮਾਗ ਨਾ ਖਰਾਬ ਕਰੋ। ਘੰਟੇ ਦਾ ਕਹਿ ਕੇ ਸਾਢੇ ਤਿੰਨ ਘੰਟੇ ਲਾ ਕੇ ਆਈ ਹੈ। ਘਰ ਵਾਲੇ ਦੀ ਤੇ ਫਿਕਰ ਹੈ ਹੀ ਨਹੀਂ ਨਾ ਕੋਈ ਇਹਨੂੰ। ਘਰ ਕੋਈ ਬੈਠਾ ਹੈ, ਵੇਟ ਕਰਦਾ ਪਿਆ ਹੈ। ਨਹੀਂ, ਕਿੱਟੀਆਂ ਖਿਡਾਓ ਇਹਨਾਂ ਕੋਲ ਜਿੰਨੀ ਮਰਜ਼ੀ। ਉਹੋ ਜਿਹੀਆਂ ਵਿਹਲੀਆਂ ਸਹੇਲੀਆਂ ਟਕਰੀਆਂ ਹੋਈਆਂ।
ਮੇਰੀ ਸਹੇਲੀਆਂ ਬਾਰੇ ਨਾ ਕੁਝ ਕਹਿਣਾ।
ਹਾਂ, ਹੈਗੀਆਂ ਵਿਹਲੀਆਂ। ਪਤਾ ਨਹੀਂ ਉਹਨਾਂ ਦੇ ਘਰ ਲੈ ਕਿਵੇਂ ਕੱਢ ਦਿੰਦੇ ਉਹਨਾਂ ਨੂੰ ਘਰੋਂ।
ਤੁਸੀਂ ਕੁਝ ਖਾਧਾ ਪੀਤਾ ਹੈ ਕਿ ਨਹੀਂ? ਲਿਆ ਮੈਂ ਲਿਆ ਦੇਣੀ ਤੁਹਾਨੂੰ।
ਕੀ ਲਿਆ ਦੇਣੀ?
ਤੁਹਾਡਾ ਦਿਮਾਗ ਠੰਡਾ ਕਰਨ ਵਾਸਤੇ ਨਿੰਬੂ ਪਾਣੀ ਪੀ ਲਓ, ਗਰਮੀ ਬਹੁਤ ਹੋ ਗਈ, ਲੱਗਦਾ ਤੁਹਾਡੇ ਸਿਰ ਨੂੰ ਗਰਮੀ ਚੜ ਗਈ ਹੈ।
ਰੱਬ ਨੇ ਰੱਬ ਨੇ ਮੈਨੂੰ ਲੱਤਾਂ ਦਿੱਤੀਆਂ, ਦੋ ਹੱਥ ਦਿੱਤੇ, ਇੱਕ ਮੂੰਹ ਦਿੱਤਾ ਹੈ। ਲੱਤਾਂ ਨਾਲ ਮੈਂ ਤੁਰ ਸਕਦਾ, ਹੱਥਾਂ ਨਾਲ ਮੈਂ ਬਣਾ ਸਕਦਾ ਤੇ ਮੂੰਹ ਨਾਲ ਮੈਂ ਪੀ ਸਕਦਾ। ਮੈਨੂੰ ਕਿਸੇ ਦੀ ਕੋਈ ਲੋੜ ਨਹੀਂ।
ਅੱਛਾ ਠੀਕ ਹੈ, ਸੌਰੀ ਬਾਬਾ, ਅੱਗੇ ਤੋਂ ਛੇਤੀ ਆ ਜਾਵਾਂਗੀ, ਠੀਕ ਹੈ?
ਜੋ ਕਰਨਾ ਕਰੋ, ਮੈਂ ਅੱਜ ਤੋਂ ਬਾਅਦ ਤੁਹਾਨੂੰ ਕਹਿਣਾ ਹੀ ਨਹੀਂ।
ਹੈਂ, ਸੰਯਮ ਨੂੰ ਹੋ ਕੀ ਗਿਆ? ਕਦੀ ਇਹਨਾਂ ਨੇ ਪਹਿਲਾਂ ਤੇ ਕਦੀ ਇਸ ਤਰ੍ਹਾਂ ਕੀਤਾ ਨਹੀਂ ਹੈ। ਸਵੇਰੇ ਤੇ ਬਿਲਕੁਲ ਸਹੀ ਸੀ। ਇੰਨੀ ਕਿਹੜੀ ਨਾਰਾਜ਼ਗੀ ਵਾਲੀ ਗੱਲ ਹੋ ਗਈ? ਹੂੰ।
ਅੱਜ ਤੈਨੂੰ ਮੇਰੇ 'ਚ ਕੋਈ ਚੇਂਜ ਨਹੀਂ ਲੱਗਦਾ ਪਿਆ?
ਚੇਂਜ ਮੈਨੂੰ ਤੁਹਾਡੇ ਵਿੱਚ ਨਹੀਂ, ਚੇਂਜ ਮੈਨੂੰ ਤੁਹਾਡੇ ਦਿਮਾਗ ਵਿੱਚ ਲੱਗਦਾ ਪਿਆ।
ਜਿੰਨਾ ਪੁੱਛਿਆ ਜਾਵੇ ਓਨਾ ਜਵਾਬ ਦੇਈਦਾ।
ਸੰਯਮ, ਤੁਹਾਨੂੰ ਹੋ ਕੀ ਗਿਆ ਆ?
ਸਿੱਧੀ ਤਰ੍ਹਾਂ ਵੇਖ, ਕੋਈ ਚੇਂਜ ਲੱਗਦਾ ਪਿਆ ਕਿ ਨਹੀਂ ਲੱਗਦਾ ਪਿਆ?
ਚੇਂਜ ਤੇ ਕੁਛ ਨਹੀਂ ਲੱਗਦਾ ਪਿਆ, ਕਾਰਟੂਨ ਜ਼ਰੂਰ ਲੱਗਦੇ ਪਏ ਹੋ।
ਨਹੀਂ ਲੱਗਦਾ ਪਿਆ ਚੇਂਜ?
ਨਹੀਂ, ਜੋ ਸਵੇਰੇ ਹੈਗੇ ਸੀ ਉਹੀ ਹੁਣ ਲੱਗਣ ਦੇ ਹੋ।
ਨਹੀਂ ਲੱਗਦਾ ਪਿਆ ਚੇਂਜ?
ਨਹੀਂ।
ਬਿਲਕੁਲ ਨਹੀਂ ਲੱਗਦਾ ਪਿਆ ਚੇਂਜ? ਲਾਸਟ ਵਾਰੀ ਪੁੱਛਾਂਗਾ।
ਨਹੀਂ ਲੱਗਦਾ ਪਿਆ ਸੰਯਮ, ਮੇਰਾ ਦਿਮਾਗ ਨਾ ਖਰਾਬ ਕਰੋ।
ਮੈਂ ਪਹਿਲਾਂ ਵੀ ਕਿਹਾ ਸੀ।
ਕੀ?
ਦਿਮਾਗ ਖਰਾਬ ਹੋਣ ਵਾਸਤੇ ਕੀ ਹੋਣਾ ਜ਼ਰੂਰੀ ਹੈ?
ਮੈਂ ਸੰਯਮ ਤੁਹਾਨੂੰ ਸਵੇਰ ਤੋਂ ਟੋਲਰੇਟ ਕਰਨ ਡਈ ਆ, ਹੁਣ ਮੈਨੂੰ ਸੱਚੀ ਸੱਚੀ ਦੱਸ ਦਿਓ ਗੱਲ ਹੈ ਕੀ ਹੈ ਮੇਨ।
ਤੂੰ ਪਹਿਲਾਂ ਦੱਸ ਕੀ ਚੇਂਜ ਹੈਗਾ?
ਕੋਈ ਚੇਂਜ ਨਹੀਂ ਗਾ, ਉਹੋ ਜਿਹੇ ਉਹੋ ਜਿਹੇ ਹੀ ਹੋ ਤੁਸੀਂ।
ਮੈਂ ਆਪਣੀ ਸ਼ਰਟ ਦੇ ਬਟਨ ਸਾਰੇ ਚੇਂਜ ਕੀਤੇ।
ਯਾਰ,
ਕਿਸੇ ਅੰਨ੍ਹੇ ਨੂੰ ਵੀ ਦਿਖਾਵਾਂ, ਉਹਨੂੰ ਵੀ ਵਿਖ ਜਾਵੇ, ਤੈਨੂੰ ਨਹੀਂ ਵਿਖਿਆ। ਇਹਦਾ ਮਤਲਬ ਤੇਰਾ ਮੇਰੇ 'ਚ ਇੰਟਰਸਟ ਘਟਦਾ ਪਿਆ।
ਯਾਰ,
ਮੈਂ ਇਹੋ ਹੀ ਨੋਟ ਕਰਨਾ ਚਾਹੁੰਦਾ ਸੀ।
ਯਾਰ, ਇੰਨੀ ਛੋਟੀ ਚੀਜ਼ ਕੌਣ ਨੋਟਿਸ ਕਰਦਾ ਹੈ?
ਮੇਰਾ ਸ਼ੱਕ ਯਕੀਨ 'ਚ ਬਦਲ ਰਿਹਾ। ਮੇਰਾ ਸ਼ੱਕ ਯਕੀਨ 'ਚ ਬਦਲ ਰਿਹਾ ਹੈ।
ਤੇ ਮੇਰਾ ਇਹ ਸ਼ੱਕ ਹੁਣ ਪੱਕਾ ਹੁੰਦਾ ਜਾ ਰਿਹਾ ਹੈ ਕਿ ਤੁਹਾਡੇ ਦਿਮਾਗ 'ਚ ਨੁਕਸ ਪੈ ਗਿਆ ਕੋਈ। ਯਾਰ, ਇੰਨੀ ਛੋਟੀ ਚੀਜ਼ ਕੌਣ ਨੋਟਿਸ ਕਰਦਾ ਹੈ? ਦਿਮਾਗ ਹੀ ਖਰਾਬ ਹੋ ਚੱਲਿਆ ਤੁਹਾਡਾ।
ਵੇਖਿਆ ਤੁਸੀਂ, ਇੰਨੀ ਛੋਟੀ ਚੀਜ਼ ਕੌਣ ਨੋਟਿਸ ਕਰਦਾ? ਧੱਕਾ ਹੈ ਸਾਡੇ ਨਾਲ, ਜ਼ਰਾ ਸਰ ਧੱਕਾ ਹੈ। ਪਰ ਤੁਸੀਂ ਸਾਡੇ ਨਾਲ ਬਣੇ ਰਹੋ। ਇੱਕ ਹੋਰ ਚੀਜ਼ ਲੈ ਕੇ ਆਉਣਾ ਵਾਂ, ਕਲਪਾ ਕੇ ਛੱਡੂੰਗਾ ਮੈਂ ਵੀ ਅੱਜ। ਇਹ ਤੌਲੀਆ ਰੱਖਣ ਦੀ ਜਗ੍ਹਾ, ਉਹ ਵੀ ਗਿੱਲਾ, ਇੱਥੋਂ ਚੁੱਕਿਆ ਸੀ।
ਇਹ ਕਲਿੱਪ ਕਿਹਦਾ ਹੈ? ਮੇਰੇ ਤੇ ਵਾਲ ਛੋਟੇ ਹੈ, ਤੇਰੇ ਵਾਲ ਵੱਡੇ ਹੈ, ਤੇਰਾ ਹੀ ਲੱਗਦਾ ਵੇ। ਜਿੱਥੋਂ ਚੁੱਕਿਆ ਉੱਥੇ ਰੱਖੋ। ਤੌਲੀਆ ਤੁਹਾਨੂੰ ਕਿਹਾ ਸੀਗਾ ਆਪਣੀ ਜਗ੍ਹਾ ਤੇ ਰੱਖ ਦਿਓ, ਕਲਿੱਪ ਵੀ ਕਹਿ ਕੇ ਰਖਾਣਾ ਪਿਆ। ਕੀ ਗੱਲ ਹੈ, ਘਰ 'ਚ ਸਾਫ਼ ਸਫਾਈ ਨਹੀਂ ਪਸੰਦ ਹੈਗੀ? ਐਨਾ ਹੀ ਕਿਹਾ ਨਾ ਤੈਨੂੰ ਕਿ ਸਾਫ਼ ਸਫਾਈ ਰੱਖਿਆ ਕਰੋ, ਹਰ ਇੱਕ ਚੀਜ਼ ਆਪੋ ਆਪਣੀ ਟਿਕਾਣੇ ਰੱਖਿਆ ਕਰੋ। ਮੂੰਹ ਸਜਾ ਕੇ ਬੈਠਣ ਦੀ ਕਦੀ ਗੱਲ ਨਹੀਂ।
ਫੋਰ your kind information, ਮੈਂ ਮੂੰਹ ਨਹੀਂ ਸਜਾਇਆ ਹੋਇਆ। ਤੌਲੀਆ ਵੀ ਆਪਣੀ ਜਗ੍ਹਾ ਤੇ ਪਹੁੰਚ ਚੁੱਕਿਆ ਹੈ ਤੇ ਕਲਿੱਪ ਵੀ ਆਪਣੀ ਜਗ੍ਹਾ ਤੇ ਪਹੁੰਚ ਚੁੱਕਿਆ ਹੈ। ਅੱਜ ਦਾ ਗਿਆਨ ਸਮਾਪਤ ਹੋਇਆ ਤੇ ਮੈਨੂੰ ਪਲੀਜ਼ ਛੁੱਟੀ ਦੇ ਦਿਓ, ਕਿਉਂਕਿ ਮੈਂ ਤੁਹਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਦੇਖਣ ਡਈ ਹਾਂ, ਤੁਹਾਡਾ ਮੈਨੂੰ ਮਿਜਾਜ ਹੀ ਨਹੀਂ ਸਮਝ ਆਉਣ ਡਿਆ ਕਿ ਅਪਲੀਆਂ ਟੱਪਲੀਆਂ ਮਾਰੀ ਜਾਂਦੇ ਪਏ ਹੋ, ਸਭ ਕੁਝ ਮੇਰੇ ਸਿਰ ਤੋਂ ਉੱਪਰੋਂ ਲੰਘਦਾ ਪਿਆ ਤੇ ਇਸ ਕਰਕੇ ਹੁਣ ਮੈਨੂੰ ਡਿਸਟਰਬ ਨਾ ਕਰੋ। ਬਸ ਹੁਣ ਮੈਂ ਥੋੜੀ ਦੇਰ ਰਿਲੈਕਸ ਕਰਨਾ ਚਾਹੁੰਦੀ ਹਾਂ।
ਅੱਛਾ, ਸਾਡੀ ਇਹ ਗੱਲਾਂ ਹੁਣ ਗਿਆਨ ਲੱਗਦੀਆਂ ਵੀ। ਕੋਈ ਗੱਲ ਨਹੀਂ। ਇੱਕ ਮੈਨੂੰ ਹੋਰ ਗੱਲ ਦਾ ਗੁੱਸਾ ਹੈਗਾ ਤੇਰੇ ਨਾਲ।
ਹੁਣ ਕੀ ਹੋ ਗਿਆ?
ਕੀ ਹੋ ਗਿਆ? ਤੇਰੇ ਪੇਕਿਆਂ ਨੇ ਮੇਰੇ ਨਾਲ ਬਿਲਕੁਲ ਨਹੀਂ ਚੰਗੀ ਕੀਤੀ।
ਕੀ ਗੱਲ ਹੋਈ ਹੈ?
ਮੈਨੂੰ ਖਾਣ 'ਚ ਕੀ ਪਸੰਦ ਹੈ? ਕੀ ਕਿਹਾ ਸੀ ਬਣਾਉਣਾ? ਸ਼ਾਹੀ ਪਨੀਰ।
ਤੇ ਫਿਰ
ਅੱਗੇ ਕੀ ਮਿਲਿਆ? ਘੀਆ। ਬਿਮਾਰ ਹੈਗਾ ਸਾਂ ਮੈਂ?
ਤੇ ਇਹਦੇ ਵਿੱਚ ਸੰਯਮ, ਇੰਨਾ ਇਸ ਗੱਲ ਨੂੰ ਇਸ਼ੂ ਬਣਾਉਣ ਦੀ ਕੀ ਜ਼ਰੂਰਤ ਹੈ? ਅੱਗੇ ਤੁਸੀਂ ਸ਼ਾਹੀ ਪਨੀਰ ਹੀ ਖਾਂਦੇ ਰਹੇ ਹੋ ਨਾ, ਜੇ ਇਸ ਵਾਰੀ ਤੁਹਾਨੂੰ ਘੀਆ ਮਿਲ ਗਿਆ ਤੇ ਫਿਰ ਉਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ?
ਬਸ ਜਦੋਂ ਦਾ ਤੇਰਾ ਮੇਰੇ 'ਚ ਇੰਟਰਸਟ ਘਟਿਆ ਹੈ ਨਾ, ਤੇਰੇ ਘਰਦਿਆਂ ਦਾ ਵੀ ਮੇਰੇ 'ਚ ਇੰਟਰਸਟ ਘਟ ਗਿਆ। ਉਹਨਾਂ ਦੀ ਵੀ ਨਿਗਾਹ 'ਚ ਮੇਰੀ ਇੱਜ਼ਤ ਘਟਦੀ ਪਈ ਹੈ, ਕਿਉਂਕਿ ਤੇਰੀ ਨਿਗਾਹ 'ਚ ਘਟਦੀ ਪਈ ਹੈ। ਉਹਨਾਂ ਨੂੰ ਜਾ ਕੇ ਤੂੰ ਸਿਖਾਇਆ ਹੈ। ਮੈਂ ਤੇਰੇ ਨਾਲ ਬੋਲਣਾ ਹੀ ਨਹੀਂ ਹੁਣ। ਜੋ ਮੈਂ ਮੂੰਹੋਂ ਕਹਿੰਦਾ ਸੀ ਹਮੇਸ਼ਾ ਉਹੀ ਕਰਦੇ ਸੀ, ਉਹੀ ਬਣਾਉਂਦੇ ਸੀ। ਜਦੋਂ ਤੂੰ ਇਹੋ ਜਿਹੀ ਹਰਕਤਾਂ ਕਰਦੀ ਵੀ ਨਾ, ਉਹ ਵੀ ਚੇਂਜ ਹੋ ਗਏ ਮੇਰੇ ਨਾਲ। ਮੈਂ ਬੁਲਾਣਾ ਹੀ ਨਹੀਂ ਤਾਂ।
ਇੱਧਰ ਵੇਖੋ ਸੰਯਮ, ਤੁਹਾਨੂੰ ਕਿਸੇ ਨੇ ਜਾਦੂ ਟੋਣਾ ਤੇ ਨਹੀਂ ਕਰਤਾ ਕੋਈ?
ਜਾਦੂ ਜਾਦੂ ਟੋਣਾ ਨਹੀਂ, ਮੇਰੀਆਂ ਅੱਖਾਂ ਖੁੱਲ ਗਈਆਂ, ਮੇਰੀਆਂ ਅੱਖਾਂ ਖੁੱਲ ਗਈਆਂ, ਰੱਬ ਨੇ ਮੇਰੀਆਂ ਅੱਖਾਂ ਖੋਲਤੀਆਂ।
ਇਹ ਰੱਬਾ, ਇਹ ਚੰਗੇ ਭਲੇ ਹੁੰਦੇ ਹੀ ਇਹਨਾਂ ਨੂੰ ਹੋ ਕੀ ਗਿਆ ਹੈ? ਆ ਮੇਰੇ ਕੋ ਤੁਹਾਡੇ ਅੱਗੇ ਹੱਥ ਜੋੜੇ, ਪਲੀਜ਼ ਅੱਜ ਜਨਾਨੀਆਂ ਵਰਗਾ ਬਿਹੇਵ ਨਾ ਕਰੋ।
ਕੀ ਮਤਲਬ?
ਨਹੀਂ ਨਹੀਂ, ਮੇਰੇ ਕੋ ਗਲਤੀ ਨਾਲ ਨਿਕਲ ਗਿਆ। ਨਹੀਂ ਨਹੀਂ, ਤੁਹਾਡਾ ਗੁੱਸਾ ਜਾਇਜ਼ ਹੈਗਾ ਆ, ਕੋਈ ਗੱਲ ਨਹੀਂ ਆ, ਸਾਰਾ ਕੁਝ ਸੁਧਾਰ ਕਰਾਂਗੇ ਆਪਾਂ, ਕੋਈ ਗੱਲ ਨਹੀਂ।
ਸੁਧਾਰ ਕਰਾਂਗੇ ਆਪਾਂ।
ਪਲੀਜ਼, ਹੋ ਹੀ ਜਾਂਦਾ ਆ, ਕੋਈ ਗੱਲ ਨਹੀਂ। ਜਦੋਂ ਅਗਲੀ ਵਾਰੀ ਜਾਵਾਂਗੇ ਨਾ, ਮੰਮੀ ਤੁਹਾਨੂੰ ਸ਼ਾਹੀ ਪਨੀਰ ਕੀ, ਤੁਹਾਨੂੰ ਹੋਰ ਜੋ ਜੋ ਵੀ ਚੀਜ਼ ਪਸੰਦ ਆ ਨਾ, ਤੁਹਾਡੇ ਅੱਗੇ ਉਹੀ ਲੈ ਦਾਂਗੇ। ਤੁਹਾਨੂੰ ਸਫਾਈ ਪਸੰਦ ਆ ਨਾ, ਅੱਗੇ ਤੋਂ ਤੁਹਾਡੀ ਤੋਲੀਆ ਤੁਹਾਨੂੰ ਉੱਥੇ ਨਜ਼ਰ ਨਹੀਂ ਆਵੇਗਾ। ਅੱਗੇ ਤੋਂ ਮੈਂ ਕਿੱਟੀ ਪਾਰਟੀ ਤੋਂ ਛੇਤੀ ਆ ਜਾਇਆ ਕਰਾਂਗੀ ਤੇ ਤੁਹਾਡੀ ਇੱਕ ਹਰ ਇੱਕ ਚੀਜ਼ ਛੋਟੀ ਛੋਟੀ ਨੋਟਿਸ ਕਰਿਆ ਕਰਾਂਗੀ। ਠੀਕ ਹੈ? ਠੀਕ ਹੈ ਸੰਯਮ, ਤੁਸੀਂ ਹੁਣ ਠੀਕ ਹੋ ਜਾਓ ਵੇਲੇ, ਪਲੀਜ਼। ਤੁਸੀਂ ਉਹੀ ਬਣ ਜਾਓ ਜੋ ਪਹਿਲਾਂ ਸੀ ਵੇਲਾ, ਪਲੀਜ਼।
ਅੱਗੇ ਤੋਂ ਜਦੋਂ ਇਹ ਚੀਜ਼ਾਂ 'ਚ ਸੁਧਾਰ ਆਏਗਾ, ਫੇਰ ਹੀ ਮੈਂ ਪਹਿਲੇ ਵਕਨ ਦਾ ਬਣਾਂਗਾ, ਨਹੀਂ ਤੇ ਮੇਰਾ ਇਹੋ ਰੂਪ ਕੰਟੀਨਿਊ ਰਹੇਗਾ। ਮੇਰੀ ਵੀ ਜਿੱਦ ਹੈਗੀ ਹੈ ਹੁਣ।
ਸੰਯਮ,
ਹੂੰ।
ਮੈਨੂੰ ਲੱਗਦਾ ਜ਼ਿਆਦਾ ਹੀ ਨਾਰਾਜ਼ ਹੋ ਗਏ ਤੁਸੀਂ। ਅੱਛਾ, ਸੌਰੀ।
ਮੈਂ ਨਹੀਂ ਬੋਲਣਾ ਤੇਰੇ ਨਾਲ।
ਹੁਣ ਬਸ ਵੀ ਕਰੋ, ਕਿੰਨਾ ਕੁ ਪਖੰਡ ਕਰਨਾ ਤੁਸੀਂ? ਅੱਛਾ, ਸੌਰੀ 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 ਸੌਰੀ, ਪਖੰਡ ਨਹੀਂ ਹੈ ਤੇ ਬਸ ਕਰੋ। ਅੱਛਾ, ਤੁਹਾਨੂੰ ਸ਼ਾਹੀ ਪਨੀਰ ਚਾਹੀਦਾ ਆ? ਕੋਈ ਨਹੀਂ, ਮੈਂ ਸ਼ਾਹੀ ਪਨੀਰ ਬਣਾ ਦਿੰਦੀ ਆ। ਹੋਰ ਦੱਸੋ, ਘਰ ਹੀ ਬਣਾਵਾਂਗੀ, ਤੁਹਾਨੂੰ ਬਾਹਰ ਨਹੀਂ ਜਾਣ ਵਾਸਤੇ ਕਵਾਂਗੀ। ਦੱਸੋ।
ਕਹਿ ਕੇ ਕਰਾਇਆ ਤੇ ਕੀ ਕਰਾਇਆ?
ਸੰਯਮ, ਇੱਕ ਮੈਨੂੰ ਗੱਲ ਦੱਸੋ ਬਈ, ਆ ਜੋ ਤੁਸੀਂ ਬਿਹੇਵ ਕਰਦੇ ਪਏ ਹੋ, ਇਹ ਤੇ ਮੈਂ ਕਰਦੀ ਹੁੰਨੀ ਆ, ਤੁਹਾਨੂੰ ਕੀ ਹੋ ਗਿਆ ਹੈ?
ਜੋ ਮਰਜ਼ੀ ਹੋਇਆ ਹੋਵੇ।
ਅੱਛਾ ਚਲੋ ਛੱਡੋ ਪਰਾਂ, ਸਾਰਾ ਕੁਝ ਗੋਲੀ ਮਾਰੋ। ਮੇਰੀ ਗੱਲ ਸੁਣੋ, ਲਿਆ ਮੈਂ ਤੁਹਾਡੇ ਵਾਸਤੇ ਨਾ ਸ਼ਾਹੀ ਪਨੀਰ ਬਣਾਉਣੀ ਆ।
ਪਲੀਜ਼, ਮੈਨੂੰ ਕੋਈ ਲੋੜ ਨਹੀਂ ਸ਼ਾਹੀ ਪਨੀਰ ਦੀ। ਤੂੰ ਬਦਲ ਗਈ ਹੈ, ਤੇਰੇ ਪੇਕੇ ਬਦਲ ਗਏ, ਸਾਰੇ ਬਦਲ ਗਏ, ਮੈਨੂੰ ਤੁਸੀਂ ਛੱਡਤਾ ਕੱਲਾ। ਮੈਂ ਜੋ ਮਰਜ਼ੀ ਕਰਾਂ, ਜੋ ਮਰਜ਼ੀ ਨਾ ਕਰਾਂ, it doesn't matter. ਲੱਗੀ ਨਹੀਂ ਸਮਝ ਲੱਗੀ? ਜਿਵੇਂ ਤੇਰਾ ਮੇਰੇ ਵਿੱਚ ਇੰਟਰਸਟ ਘਟਿਆ ਨਾ, ਮੇਰੇ ਦਿਮਾਗ 'ਚ ਫਿੱਟ ਹੋ ਗਿਆ। ਤੂੰ ਵਿਆਹ ਤੋਂ ਪਹਿਲਾਂ ਮੇਰੀ ਹਰ ਨਿੱਕੀ ਨਿੱਕੀ ਗੱਲ ਦਾ ਖਿਆਲ ਰੱਖਦੀ ਸੀ, ਹੁਣ ਕਿਸੇ ਗੱਲ ਦਾ ਖਿਆਲ ਨਹੀਂ ਰੱਖਦੀ। ਖਾਣ ਪੀਣ ਦੀ ਤੇ ਗੱਲ ਹੀ ਬੜੀ ਦੂਰ ਦੀ ਹੈ। ਤੈਨੂੰ ਮੇਰੇ ਸ਼ਰਟ ਦੇ ਬਟਨ ਨਹੀਂ ਪਤਾ ਲੱਗੇ, ਬਟਨ ਚੇਂਜ ਹੈਗੇ।
ਯਾਰ I am sorry, ਮੈਨੂੰ ਮਾਫ ਕਰ ਦਿਓ ਪਲੀਜ਼।
ਨਾ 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 ਨਾ, ਇਹ ਤੂੰ ਸੌਰੀ ਦਿਲੋਂ ਨਹੀਂ ਮੰਗਦੀ ਪਈ। ਤੇਰੇ ਮਨ 'ਚ ਹਜੇ ਵੀ ਬੜਾ ਕੁਝ ਚੱਲਦਾ ਵੇ, ਸਿਰਫ ਤੂੰ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਕਹਿ ਰਹੀ। ਮੈਂ ਮੰਨਾਂ ਕਿ ਤੂੰ ਦਿਲੋਂ ਮੰਗਦੀ ਵੀ ਹੈ ਸੌਰੀ? ਕਦੀ ਨਹੀਂ ਹੋ ਸਕਦਾ, ਕਦੀ। ਤੈਨੂੰ ਇੱਕੋ ਗੱਲ ਕਹਿਣੀ ਚਾਹਾਂਗਾ
ਬਦਲੀ ਸੌ ਵਾਰ ਕੇ ਅਸੀਂ ਇੱਕ ਵਾਰ ਨਾ ਬਦਲੇ।
ਜੀ ਸਾਰਿਆਂ ਨੂੰ, ਜਿਵੇਂ ਕਿ ਅੱਜ ਦੀ ਸਾਡੀ ਵੀਡੀਓ ਸੀ, ਮੈਂ ਆਸ ਕਰਦਾ ਮੇਰੇ ਸਾਰੇ ਵੀਰ ਭਰਾਵਾਂ ਦੇ ਕਲੇਜਿਆਂ ਦੇ ਵਿੱਚ ਠੰਡਕ ਜ਼ਰੂਰ ਪਹੁੰਚੀ ਹੋਏਗੀ, ਕਿਉਂਕਿ ਤਕਰੀਬਨ ਸਾਰਿਆਂ ਨਾਲ ਇਹ ਚੀਜ਼ਾਂ ਹੁੰਦੀਆਂ ਨੇ ਘਰ ਦੇ ਵਿੱਚ, ਨਾਰਮਲ ਰੂਟੀਨ ਲਾਈਫ ਦੇ ਵਿੱਚ। ਅਸੀਂ ਦਰਸਾਉਣਾ ਅੱਜ ਚਾਹਿਆ ਕਿ ਜੇ ਘਰ ਵਾਲੀ ਦਾ ਸੁਭਾਅ ਬੰਦੇ ਦੇ ਵਿੱਚ ਆ ਜਾਵੇ ਤੇ ਇੰਟਰਚੇਂਜ ਹੋ ਜਾਵੇ ਤੇ ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ। ਬਸ ਇੱਕ ਛੋਟੀ ਜਿਹੀ ਕੋਸ਼ਿਸ਼ ਸੀਗੀ ਕਿ ਸਾਰੇ ਦੇ ਨਾਲ ਅਸੀਂ ਸਾਂਝੀ ਕਰ ਸਕੀਏ ਹਾਸੇ ਦੇ ਵੇ ਦੇ ਨਾਲ ਜੀ।
ਬਾਕੀ ਇੱਕ ਤੁਹਾਨੂੰ ਹੋਰ ਗੱਲ ਕਹਿਣਾ ਚਾਹਾਂਗੇ ਕਿ ਇਹ ਜਿਹੜਾ ਸਟੰਟ ਆ, ਉਹ ਆਪਣੇ ਘਰ ਦੇ ਵਿੱਚ ਕਿਸੇ ਵੀ ਸੁਪਰਵਾਈਜ਼ਰ ਦੀ ਦੇਖ ਰੇਖ ਤੋਂ ਬਿਨਾਂ ਨਾ ਕਰਨਾ, ਨਹੀਂ ਤਾਂ ਬਹੁਤ ਵੱਡਾ ਝੋਲ ਹੋ ਸਕਦਾ ਆ,
ਸੁਪਰਵਾਈਜ਼ਰ ਲੱਭਣਾ ਹੀ ਨਹੀਂਗਾ।
ਕੋਈ ਵੀ ਨਹੀਂ ਪੈਣਾ ਚਾਹੂਗਾ ਇਸ ਸਟੰਟ ਦੇ ਵਿੱਚ।
ਸਵਾਰੀ ਆਪਣੇ ਸਮਾਨ ਕੀ ਖੁਦ ਜ਼ਿੰਮੇਦਾਰ।
ਤੇ ਬਾਕੀ ਇੱਕ ਇਹ ਵੀ ਸੱਚਾਈ ਹੁੰਦੀ ਹੈ ਕਿ ਸਾਡੇ ਘਰ ਵਾਲਿਆਂ ਨੂੰ ਸਾਨੂੰ ਮਨਾਉਣਾ ਨਹੀਂ ਆਉਂਦਾ ਹੁੰਦਾ। ਅਸੀਂ ਵੇਖ ਲਓ, ਹੁਣ ਮੈਂ ਵੇਖ ਲਓ ਕਿੰਨੇ ਵਧੀਆ ਤਰੀਕੇ ਨਾਲ ਬਣਾਇਆ ਇਹਨਾਂ ਨੂੰ ਵੀਡੀਓ ਦੇ ਵਿੱਚ, ਪਰ ਇਹ ਸਾਨੂੰ ਇਸ ਤਰ੍ਹਾਂ ਥੋੜ੍ਹੀ ਨਾ ਮਨਾਉਂਦੇ ਆ, ਤੇ ਉਲਟਾ ਗੁੱਸਾ ਕਰਦੇ ਆ, ਸਗੋਂ ਹੋਰ ਸਾਨੂੰ ਬੋਲਦੇ ਆ, ਸਾਡੇ ਵਿੱਚ ਗਲਤੀਆਂ ਕੱਢਦੇ ਆ, ਹਨਾ ਬਈ? ਆਪਣੀਆਂ ਗਲਤੀਆਂ ਨਹੀਂ ਵੇਖਦੇ ਹੈਗੇ। ਹਾਂ, ਨਹੀਂ ਨਹੀਂ, ਉੱਧਰ ਜਿਹੜੀਆਂ ਜਨਾਨੀਆਂ, ਮੈਂ ਉਹਨਾਂ ਦੇ ਹੱਕ ਵਿੱਚ ਹੈਗੀ ਆ ਬਈ, ਮੈਂ ਤੁਹਾਡੇ ਨਾਲ ਖੜੀ ਆ, ਕੋਈ ਗੱਲ ਨਹੀਂ।
ਹੂੰ ਆਪਾਂ
ਅਸੀਂ ਅੱਗੇ ਤੋਂ ਇਹੋ ਜਿਹੀ ਵੀ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਜਨਾਨੀਆਂ ਦੇ ਅਸੀਂ ਕਿਤੇ ਨਾਮ ਪੱਖ ਲਵਾਂਗੇ। ਹਾਂ
ਮੁੱਖ ਦੀ ਗੱਲ ਇਹ ਵਾ ਕਿ ਸਾਰਾ ਕੁਝ ਹੁੰਦਾ ਰਹਿਣਾ ਤੇ ਸਾਰਾ ਕੁਝ ਚੱਲਦਾ ਰਹਿਣਾ ਤੇ ਚੱਲੀ ਜਾਣ ਦਿਓ।
ਹਾਂ ਹਾਂਜੀ,
ਤੇ ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏਗੀ ਤੇ ਸਾਨੂੰ ਸਪੋਰਟ ਕਰੋ।
ਕਿ ਤੁਹਾਨੂੰ।
Thank you.